ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਲਈ ਸ੍ਰੀ ਅਨੰਦਪੁਰ ਸਾਹਿਬ ਹਲਕਾ ਛੇ ਦੇ ਦੋ ਹਜ਼ਾਰ ਅਠਾਹਠ ਪੋਲਿੰਗ ਬੂਥਾਂ ਉੱਤੇ ਇੱਕ ਜੂਨ ਨੂੰ ਸਵੇਰੇ ਸੱਤ ਵਜੇ ਤੋਂ ਸ਼ਾਮ ਛੇ ਵਜੇ ਤੱਕ ਮਤਦਾਨ ਹੋਵੇਗਾ। ਅੱਜ ਦੇਰ ਸ਼ਾਮ ਸੰਦੀਪ ਕੁਮਾਰ ਤਹਿਸੀਲਦਾਰ ਸ੍ਰੀ ਅਨੰਦਪੁਰ ਸਾਹਿਬ ਅਤੇ ਉਪ ਜ਼ਿਲ੍ਹਾ ਸਿੱਖਿਆ ਅਫਸਰ ਸੁਰਿੰਦਰਪਾਲ ਸਿੰਘ ਨੇ ਬਣਾਏ ਗਏ ਬੂਥਾਂ ਦਾ ਦੌਰਾ ਕਰਕੇ ਪ੍ਰਬੰਧਾਂ ਦਾ ਜਾਇਜ਼ਾ ਲਿਆ। ਇਸ ਮੌਕੇ ਗੱਲਬਾਤ ਕਰਦਿਆਂ ਤਹਿਸੀਲਦਾਰ ਸੰਦੀਪ ਕੁਮਾਰ ਅਤੇ ਉਪ ਜ਼ਿਲ੍ਹਾ ਸਿੱਖਿਆ ਅਫਸਰ ਸੁਰਿੰਦਰਪਾਲ ਸਿੰਘ ਨੇ S G S Khalsa senior secondary school ਵਿਖੇ ਬਣਾਏ ਗਏ ਔਰਤਾਂ ਦੇ ਪਿੰਕ ਬੂਥ ਵਿਖੇ ਗੱਲਬਾਤ ਕਰਦਿਆਂ ਦੱਸਿਆ ਕਿ ਲੋਕ ਸਭਾ ਹਲਕਾ ਸਿਫ਼ਰ ਛੇ ਦੇ ਜਨਰਲ ਅਬਜ਼ਰਵਰ ਡਾਕਟਰ ਹੀਰਾ ਲਾਲ ਵੱਲੋਂ ਇਸ ਵਾਰ ਇਸ ਹਲਕੇ ਵਿੱਚ ਗਰੀਨ ਚੋਣਾਂ ਦੀ ਮੁਹਿੰਮ ਚਲਾਈ ਗਈ ਹੈ, ਜਿਸ ਤਹਿਤ ਹਰ ਵੋਟਰ ਨੂੰ ਪੌਦਾ ਲਗਾਉਣ, ਉਸ ਦਾ ਪਾਲਣ ਕਰਨ, ਪਲਾਸਟਿਕ ਮੁਕਤ ਵਾਤਾਵਰਣ ਨੂੰ ਸੁਰੱਖਿਅਤ ਬਣਾਉਣ ਤੇ ਜ਼ੋਰ ਦਿੱਤਾ ਗਿਆ ਹੈ। ਉਹਨਾਂ ਨੇ ਦੱਸਿਆ ਕਿ ਔਰਤਾਂ ਦੇ ਪਿੰਕ ਬੂਥ ਵਿੱਚ ਸਾਰਾ ਹੀ ਸਟਾਫ ਔਰਤਾਂ ਦਾ ਹੈ ਅਤੇ ਵੋਟਰਾਂ ਦੇ ਬੈਠਣ, ਪਾਣੀ ਆਦਿ ਦਾ ਪ੍ਰਬੰਧ ਕੀਤਾ ਗਿਆ ਹੈ। ਇਸ ਦੇ ਨਾਲ ਹੀ ਉਹਨਾਂ ਨੇ ਦੱਸਿਆ ਕਿ ਕਈ ਬੂਥਾਂ ਦੇ ਵਿੱਚ ਗਰਮੀ ਤੋਂ ਬਚਾਅ ਦੇ ਲਈ ਏਸੀ ਵੀ ਲਗਾਏ ਗਏ ਹਨ। ਇਸ ਮੌਕੇ ਉਹਨਾਂ ਨੇ ਸਾਰੇ ਹੀ ਲੋਕਾਂ ਨੂੰ ਅਪੀਲ ਕੀਤੀ ਕਿ ਉਹ ਵੋਟ ਦਾ ਇਸਤੇਮਾਲ ਜ਼ਰੂਰ ਕਰਨ।
ਜਰਨੈਲ, ਬੁਲਾ ਕੇ ਜਲਦੀ ਬੁਲਾ। ਜਰਨੈਲ, ਵੀਡੀਓ ਮੈਸੇਜ ਦੇਣਗੇ।
ਵੀਡੀਓ ਸਰ, ਮੈਂ ਬਣਾਉਂਦਾ।
ਸਾਰੇ ਨਗਰ ਵਾਸੀਆਂ ਨੂੰ ਬੇਨਤੀ ਹੈ ਕਿ ਕੱਲ੍ਹ ਚੋਣਾਂ ਦਾ ਪਰਵ ਹੈ ਤੇ ਸਾਰੇ ਆਪਣੇ ਜਿਹੜਾ ਇਹ ਕਨਸਟੀਟਿਊਸ਼ਨਲ ਰਾਈਟ ਹੈ, ਉਹਦਾ ਅਧਿਕਾਰ ਨੂੰ ਅਹ, ਦੇਖਦੇ ਹੋਏ ਵੋਟ ਜ਼ਰੂਰ ਪਾਉਣ।
ਸੁਣਾਓ। ਹਾਂਜੀ, ਮੈਂ ਸਰ ਰੋਪੜ ਹੀ ਹਾਂ।
ਹਾਂਜੀ, ਇਹ ਅੱਜ ਇਹ ਅਸੀਂ ਇਹ ਬੂਥ ਚੈੱਕ ਕਰਨ ਆਏ, ਜਿਹਦੇ ਵਿੱਚ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਤਿੰਨ ਬੂਥ ਬਣਾਏ ਗਏ ਨੇ, ਜਿਹਦੇ ਵਿੱਚ ਪਿੰਕ ਬੂਥ ਬਣਾਇਆ ਗਿਆ ਹੈ, ਜੋ ਕਿ ਲੇਡੀਜ਼ ਸਟਾਫ ਨੂੰ ਤੇ ਲੇਡੀਜ਼ ਵੋਟਰਸ ਨੂੰ ਪ੍ਰਮੋਟ ਕਰਨ ਲਈ ਇਹ ਬਣਾਇਆ ਗਿਆ ਹੈ। ਤੇ ਇਸ 'ਚ ਅ, ਇੱਕ ਪੀਡਬਲਯੂਡੀ ਬੂਥ ਬਣਾਇਆ ਗਿਆ ਹੈ, ਜਿਸ 'ਚ ਫਿਜ਼ੀਕਲ ਡਿਸੇਬਲ ਪਰਸਨ ਹੈ, ਉਹਨਾਂ ਦੇ ਸਹੂਲਤ ਨੂੰ ਹਿਸਾ- ਅ, ਧਿਆਨ 'ਚ ਰੱਖਦੇ ਹੋਏ ਇਹ ਬੂਥ ਡਿਵੈਲਪ ਕੀਤਾ ਗਿਆ ਔਰ ਬਣਾਇਆ ਗਿਆ। ਤੇ ਪਿੰਕ ਬੂਥ ਦੇ ਵਿੱਚ ਜਿਹੜਾ ਹੈਗਾ ਲੇਡੀ ਸਟਾਫ ਵੀ ਪਿੰਕ ਡਰੈਸ ਦੇ ਵਿੱਚ ਪਿੰਕ ਸਜਾਵਟ ਕੀਤੀ ਗਈ ਹੈ, ਤੇ ਤਾਂ ਕਿ ਇਹ ਇੱਕ ਪਰਬ ਹੈ ਸਾਡਾ ਜਿਹਨੂੰ ਅਸੀਂ ਮਨਾ ਰਹੇ ਹਾਂ, ਤੇ ਲੋਕਾਂ ਨੂੰ ਇੱਕ ਅ, ਸਾਨੂੰ ਅ, ਸਾਡੇ ਵੱਲੋਂ ਅਪੀਲ ਹੈ ਕਿ ਵੱਧ ਤੋਂ ਵੱਧ VOTING ਕਰਨ ਤੇ ਆਪਣੇ ਇਸ ਕਨਸਟੀਟਿਊਸ਼ਨਲ ਰਾਈਟ ਨੂੰ ਅ, ਜ਼ਰੂਰ ਅਵੇਲ ਕਰਨ ਤੇ ਵੋਟ ਜ਼ਰੂਰ ਪਾਉਣ।